ਜਾਣਾ ਕਦੋਂ ਫਿਰ ਹੁਣ?
ਜਾਣਾ ਤਾਂ ਹਜੇ 3 ਮਹੀਨੇ ਦਾ ਇੱਥੇ ਹੀ ਆ ਯਾਰ, ਫਰਵਰੀ ਮਾਰਚ ਤੱਕ, ਮਾਰਚ ਚ ਵਗ ਜਾਂਗੇ।
ਅੱਛਾ।
ਹਾਂ।
ਚੱਲ ਵਧੀਆ ਫਿਰ ਤਾਂ।
ਹੋਰ ਤੂੰ ਤੇਰਾ ਖੇਤੀ ਦਾ ਕੀ ਚੱਲਦਾ ਹੈ?
ਖੇਤੀ ਯਾਰ ਮੰਦੀ ਚੱਲਦਾ ਹੈ।
ਅੱਛਾ।
ਕਿਹੜੀਆਂ ਫਸਲਾਂ ਹੁੰਦੀਆਂ ਯਾਰ।
ਬਾਣ ਵੀ ਘੱਟ ਆ ਤੇਰੇ ਕੋਲੇ ਹਨਾ?
ਹੋਰ 2-2.5 ਕਿੱਲੇ ਆ ਯਾਰ।
ਕਹੋ ਦੋ ਗਏ ਦੋਨਾਂ ਦਾ ਔਖਾ ਹੀ ਹੁੰਦਾ ਹਨਾ।
ਹੋਰ ਮੈਂ ਟਾਈਮ ਪਾ।
ਤੂੰ ਮੈਂ ਕਹਣਾ ਐ ਨਾ ਕਰੇ, ਤੂੰ ਮੇਰੇ ਨਾਲ ਹੀ ਵਗ ਚੱਲ ਯਾਰ ਉੱਥੇ ਹੀ।
ਮੈਂ ਤੇਰੇ ਨਾਲ, ਮੇਰੇ ਕੋਲੇ ਕਿਹੜੇ ਪੈਸੇ ਆ ਯਾਰ, ਮੇਰੇ ਕੋਲੇ ਕਿਹੜੇ ਰੁਪਈਏ ਯਾਰ।
ਟਰਾਲਿਆਂ ਦੀ ਮੈਂ ਲਾ ਦੂੰ ਤੈਨੂੰ, ਉੱਥੇ ਹੀ ਨਜ਼ਾਰੇ ਲਿਆ ਕਰਾਂਗੇ ਦੋਨੇ ਭਾਈ। ਪੈਸੇ ਤਾਂ ਤੂੰ ਕੇਰਾਂ ਕਰ ਲੈ ਚਾਹੇ ਬਾਣ ਵੀ, ਮੈਂ ਵੀ ਬਾਣ ਬੂਣ ਵੇਚ ਕੇ ਗਿਆ ਸੀ, ਦੇਖ ਹੁਣ ਸੈੱਟ ਆ ਕੰਮ। ਜੇ ਤੂੰ ਕੇਰਾਂ ਕਰ ਵੀ ਲਵੇਂ ਕਿਸੇ ਲੋਟ, ਬਾਣ ਤਾਂ ਪਾ ਕੇ ਬਣ ਜੂ ਯਾਰ।
ਵਾਹਨ ਤਾਂ ਯਾਰ ਵੇਚ ਕੇ।
ਇਕੱਠੇ ਲਵਾਂਗੇ ਆਪਾਂ ਟੱਕ 20-30 ਕਿੱਲਿਆਂ ਦਾ, ਵਾਧੂ ਪੈਸੇ। ਜੋ ਟਰਾਲਿਆਂ ਦੇ ਉਧਰੋਂ ਵਗ ਗਿਆ, ਟਰਾਲਿਆਂ ਦੇ ਬੜਾ ਨਜ਼ਾਰਾ। ਹੋਰ ਕੇਰਾਂ ਤੈਨੂੰ ਔਖੇ ਔਖੇ ਨੂੰ ਕਰਨੇ।
ਤੂੰ ਤਾਂ ਹੁਣ ਸੈੱਟ ਹੋ ਗਿਆ, ਤੂੰ ਤਾਂ ਸੌਖਾ ਕੰਮ ਹਨਾ ਯਾਰ।
ਹੋਰ ਮੈਂ ਵੀ ਕੇਰਾਂ ਦੇਖ ਹੀ ਗਿਆ ਸੀ, ਕੇਰਾਂ ਦਾ ਰਿਸਕ ਜ਼ਿਆਦਾ ਲੈਣਾ ਪੈਂਦਾ, ਤੇਰਾ ਤਾਂ ਰਿਸਕ ਵੀ ਨਹੀਂ, ਮੈਂ ਨਾਲ ਆਂ ਤੇਰੇ, ਮੈਂ ਤਾਂ ਫੇਰ ਵੀ ਇਕੱਲਾ ਸੀ।
ਚੱਲ ਯਾਰ ਦੇਖਦੇ ਆ।
ਬਾਕੀ ਤੂੰ ਕੇਰਾਂ ਰੁਪਈਆ ਲਾਉਣ ਦਾ ਯਾਰ, ਜੇ ਤੂੰ ਮੰਨ ਲਾ ਵੀ 30-35 ਲੱਖ ਰੁਪਈਆ ਲੱਗੂਗਾ ਤੇ ਬਾਕੀ ਮੁੜ ਕੇ ਲੋੜ ਨਹੀਂ ਬਸ। ਮੁੜ ਕੇ ਆ ਕੇ ਕਿੰਨੀ ਕਿੱਲੇ ਆਂ ਜੇ ਖੇਡੇਗਾ ਫਿਰ ਕਿੰਨੀ ਲਈ ਜੀ ਆ ਕੇ।
ਅੱਛਾ। ਅੱਛਾ ਯਾਰ।
ਹਾਂ।
ਗੱਲ ਪੱਕੀ ਆ, ਬਾਹਨ ਤਾਂ ਦੁਬਾਰੇ ਵੀ ਬਣ ਜੂ ਹਨਾ।
ਬਾਣ ਦਾ ਬਣ ਜੋ।
ਬਾਹਨ ਤਾਂ ਪਾਸ ਸਾਰੀ ਪੱਤੀ ਹੈ ਜਿਹੜੀ, ਇਹ ਸਾਰੀ ਲੈ ਲਾਂਗੇ ਹਨਾ।
ਹੋਰ ਹੁਣ ਹੋਰ ਹੁਣ ਆਹ ਤਾਂ ਕਿੱਲੇ ਹੀ ਆਲੂਆਂ ਦਾ, ਫਿਰ ਆਲੂ ਦਿਸਿਆ ਕਰਨਗੇ ਇੱਥੇ ਕਿੱਲੇ।
ਹਾਂ ਹਾਂ, ਗੱਲ ਤਾਂ ਤੇਰੇ ਵਾਲੀ ਹੈ ਹਨਾ।
ਹੋਰ ਹੁਣ ਦੇਖ ਲੈ ਫਿਰ ਤਾਂ ਲੈ ਜੂ, ਨਾਲ ਹੀ ਲੈ ਕੇ ਜਾਊਂ ਫਿਰ ਤਾਂ ਤੈਨੂੰ ਮੈਂ, ਤੂੰ ਸਲਾਹ ਬਣਾਵੀਂ ਹੁਣ। ਹਜੇ ਤਾਂ 2-3 ਮਹੀਨੇ ਬੈਠੇ ਹੀ ਆ।
ਚੱਲ ਮੈਂ ਘਰੇ ਰਾਇ ਕਰੂੰਗਾ ਯਾਰ, ਘਰੇ ਰਾਇ ਕਰਦਾ ਚੰਗਾ ਮੈਂ।
ਹੋਰ ਰਾਏ ਕਰ ਲਈ ਤੁਹਾਡੇ ਨਾਲ, ਹੋਰ ਵਿੱਚ ਹੀ ਉਹਨੂੰ ਲੈ ਜਾਂਗੇ ਬਾਅਦ ਚ।
ਹਾਂ, ਚੱਲ ਪਰਿਵਾਰ ਨਾਲ ਘਰੇ ਰਾਇ ਕਰੂੰਗਾ ਚੱਲ।
ਨਾ ਰਾਏ ਤਾਂ ਜ਼ਰੂਰੀ ਹੈ।
ਹੋਰ ਚੱਲ ਠੀਕ ਹੈ, ਚੰਗਾ ਚੰਗਾ ਚੰਗਾ।
ਹੋਰ ਚੱਲ ਠੀਕ ਆ, ਉਹਨੇ ਫਿਰ ਦੱਸੀ ਨੂੰ ਸੋਚ ਕੇ ਚੰਗਾ। ਹੋਰ।
ਸਾਡੇ ਵਾਲਾ ਇੱਥੇ ਬਹਿ ਗਿਆ।
ਉਹ ਯਾਰ ਜ਼ੁਕਾਮ ਜਿਹਾ ਲੱਗ ਰਿਹਾ ਆਪਣੇ, ਮਹਾ ਧੁੱਪ ਸੇਕ ਲਈਏ ਯਾਰ ਇੱਥੇ ਧੁੱਪ ਜਿਹੀ ਆਈ ਜਾਂਦੀ ਹੈ।
ਅੱਛਾ, ਸਿੰਦਾ ਆ ਰਿਹਾ ਕੈਨੇਡਾ ਤੋਂ।
ਆ ਰਿਹਾਗਾ?
ਹਾਂ, ਮੈਨੂੰ ਮਿਲ ਕੇ ਗਿਆ, ਤੇਰੇ ਕੋਲ ਨਹੀਂ ਆਇਆ?
ਨਾ, ਮੈਨੂੰ ਤਾਂ ਨਹੀਂ ਟੱਕਰਿਆ ਯਾਰ।
ਅੱਛਾ, ਉਹ ਕਹਿੰਦਾ ਸੀ ਵੀ ਪਰਸੋਂ ਇੱਥੇ ਆਇਆ ਕਹਿੰਦਾ।
ਅੱਛਾ, ਕਿੱਦੇ ਕਾ ਆਏਗਾ? ਅੱਛਾ ਠੀਕ ਹੈ, ਚੱਲ ਵਧੀਆ।
ਤੈਨੂੰ ਮਿਲਿਆ ਨਹੀਂ?
ਨਾ, ਮੈਨੂੰ ਨਹੀਂ ਟੱਕਰਿਆ ਹੈਗਾ।
ਅੱਛਾ, ਸਿੰਦਾ ਐ ਕਹਿੰਦਾ ਸੀ, ਕਹਿੰਦਾ ਤੁਹਾਨੂੰ ਲੈ ਨੂੰ ਕੈਨੇਡਾ।
ਹੂੰ। ਹਾਂ, ਤੈਨੂੰ ਕਹਿੰਦਾ ਸੀ?
ਹਾਂ, ਮੈਂ ਵਗ ਜੂ ਕੈਨੇਡਾ ਯਾਰ, ਬਾਅਦ ਚ ਤੈਨੂੰ ਲੈ ਜੂਆਂ।
ਐਂ ਯਾਰ ਵੀ ਤੂੰ ਪੜਿਆ ਪੁੜਿਆ ਨਹੀਂ, ਕਿਵੇਂ ਵਗ ਜਾਏਗਾ?
ਹੋਰ ਬਾਅਦ ਚ ਤੈਨੂੰ ਲੈ ਜੂਆਂ।
ਵਰਕ ਹਾਂ, ਮੈਂ ਤਾਂ ਚੱਲ ਬਾਅਦ ਚ ਤਾਂ ਦੇਖੀ ਹੋਊ, ਵਰਕ ਪਰਮਿਟ ਤੇ ਕਹਿੰਦਾ ਹੋਣਾ।
ਹਾਂ ਹਾਂ ਹਾਂ, ਬਰ
ਅੱਛਾ, ਵੀ ਲੈ ਜੂ ਕਹਿੰਦਾ ਹੈ।
ਹਾਂ, ਲੈ ਜੂ ਕੈਨੇਡਾ।
ਤੇ ਕੰਮ ਕੁੰਮ ਫਿਰ ਉੱਥੇ ਕੰਮ ਤਾਂ ਮਿਲ ਜੂ।
ਕੰਮ ਟਰੱਕ ਟਰੁੱਕ ਚਲਾਉਣੇ ਆ ਯਾਰ, ਵਾਧੂ ਪੈਸਾ ਹੈ।
ਅੱਛਾ। ਓਏ
ਆਪਾਂ ਐਂ ਕਰਦੇ ਆਂ, 2 ਕਿੱਲੇ ਵੇਚ ਦਿੰਦੇ ਆਪਾਂ।
ਕਿੰਨੇ ਰੁਪਏ ਕਹਿੰਦਾ?
ਹੈ?
ਕਿੰਨੇ ਰੁਪਏ ਲੱਗਣਗੇ?
ਉਹ ਤਾਂ ਕਹਿੰਦਾ ਯਾਰ ਲੱਗ ਜੂਗਾ 20-25 ਲੱਖ ਮੈਨੂੰ ਲੱਗਦਾ ਯਾਰ।
20-25 ਲੱਖ ਵੱਧ ਹੀ ਮੰਨ ਕੇ ਚੱਲ ਹਨਾ,
ਹਾਂ, ਵੱਧ ਲਾ ਲਾ, ਉਹ 20-25 ਤਾਂ ਮੈਨੂੰ ਕਹਿੰਦਾ ਹੈ। ਹਜੇ ਤਾਂ 25, ਹਾਂ 30-35 ਤਾਂ ਲੱਗ ਹੀ ਜਾਊਗਾ।
30-35 ਮੰਨ ਕੇ ਚੱਲ ਬਈ, 30 ਤੂੰ ਮੰਨ ਕੇ ਚੱਲ।
ਹਾਂ
ਇਹ ਤਾਂ ਵੇਚਣਾ ਪਊ ਕਿੱਲਾ ਡੂਢ ਕਿੱਲਾ ਹਨਾ।
ਹਾਂ, ਉਹ ਕੁਛ ਨਹੀਂ ਹੁੰਦਾ, 1.5 ਕਿੱਲਾ ਵੇਚ ਕੇ ਆਪਾਂ ਬਣਾ ਵੀ ਕਿੰਨੀ ਲਵਾਂਗੇ।
ਵਧੀਆ ਨੇ ਕਹਿੰਦਾ ਰੁਪਈਏ।
ਆਹ ਡੈੜਾਂ ਵਾਲੀ ਸਾਰੀ ਪੱਤੀ ਬਣਾ ਲਾਂਗੇ, ਬਾਹਲਾ ਪੈਸਾ ਹੈ ਕੈਨੇਡਾ 'ਚ ਤਾਂ।
ਅੱਛਾ ਯਾਰ,
ਹੋਰ
ਫਿਰ ਜ਼ਿਆਦਾ ਉਹਦਾ ਬੰਦਾ ਵੀ ਵਿਸ਼ਵਾਸ ਵਾਲਾ ਨਾ।
ਹਾਂ, ਵਿਸ਼ਵਾਸ ਵਾਲਾ ਬੰਦਾ ਹੈ, ਉਹ ਨੀ ਗੱਪ ਮਾਰਦਾ,
ਫਿਰ ਆਪਾਂ ਨੂੰ ਮੈਂ ਇੰਨਾ ਭੇਤ ਤਾਂ ਹੈ ਨਹੀਂ ਕਾਗਜ਼ ਪੱਤਰਾਂ ਦਾ ਯਾਰ, ਫਿਰ ਆਪ ਹੀ ਕਰ ਲੂ ਉਹ।
ਉਹ ਆਪੇ ਕਰੂਗਾ। ਉਹ ਸਿੰਦਾ ਕਹਿੰਦਾ ਆਪੇ ਕਰੂ ਮੈਂ ਸਾਰਾ ਕੁਛ, ਕਹਿੰਦਾ ਤੁਸੀਂ ਪੈਸੇ ਦਾ ਹੱਲ ਕਰੋ।
ਅੱਛਾ ਯਾਰ, ਤੇ ਕਦੋਂ ਤੱਕ ਪੈਸੇ ਆਂਦਾ, ਕਦੋਂ ਜਾਣਾ ਮੰਨ ਲਾ ਉਹਨੇ?
ਹਾਂ ਹੈ, ਉਹਨੇ ਮੈਨੂੰ ਲੱਗਦਾ ਯਾਰ ਕਿਹਾ ਤਰੀਕ।
ਹਾਂ, 2-3 ਮਹੀਨੇ ਕਹਿੰਦਾ ਸੀ ਲਾ ਤੂੰ।
2-3 ਮਹੀਨੇ ਤਾਂ ਆਈ ਹੋਊਗਾ। ਆ ਮੈਂ 2-3 ਮਹੀਨੇ ਖਾਤਰ ਤਾਂ ਆਉਂਦਾ ਹੀ ਹੈ ਬੰਦਾ।
2-3 ਮਹੀਨੇ ਖਤਰੇ।
ਫਿਰ ਤਾਂ ਯਾਰ ਕਰ ਲੈਨੇ ਆ ਚੱਲ ਕੋਈ ਪਤਾ ਤੇ ਕੋਈ ਕਰ ਲੈਨੇ ਡੀਲਰ, ਫਿਰ ਵੇਚ ਦਿੰਦੇ ਆ।
ਹਾਂ ਹਾਂ ਹਾਂ, ਚੱਲ ਮੈਂ ਡੀਲਰ ਕੋਲ ਜਾਈ ਆਉਣਾ ਹੈ। ਹੈਂ, ਚੱਲ ਆ ਜਾ ਫਿਰ ਆਪਾਂ ਡੀਲਰ ਕੋਲ ਜਾਈ ਆਉਣਾ ਯਾਰ, ਆ ਜਾ।
ਜਾਂ ਚੱਲ ਫਿਰ ਚੱਲੀਏ ਦੋਨੀ ਚੱਲ ਜਾਣਾ। ਚੱਲ ਚੱਲ। ਹਾਂ ਉਹ ਆਉਣੇ ਅੱਜ ਆਥਣੇ ਆਉਣਗੇ ਡੀਲਰ, ਉਹ ਕਿਸੇ ਬੰਦੇ ਨੂੰ ਲੈ ਕੇ ਆਊਗਾ।
ਅੱਛਾ,
ਤੇ ਮੇਰਾ ਯਾਰ ਦਿਲ ਜਾ ਘਬਰਾਈ ਜਾਂਦਾ ਯਾਰ, ਜ਼ਮੀਨ ਵੇਚਣਾ ਹੈ ਸਹੀ ਕੰਮ ਜਾਂ ਨਹੀਂ ਯਾਰ।
ਕਿਵੇਂ
ਬਾਕੀ ਕੀ ਪਤਾ ਯਾਰ ਬੰਦਾ ਜੇ ਨਾ ਜਾਇਆ ਗਿਆ, ਨਾਲੇ ਆਪਣੇ ਰੁਪਈਏ ਡੁੱਬ ਗਏ, ਨਾਲੇ ਆਪਾਂ ਜ਼ਮੀਨ ਵੇਚ ਬੈਠੀਏ ਯਾਰ। ਤੇ ਮੈਂ ਸਿੰਦੇ ਨਾਲ ਇੱਕ ਮੇਰੀ ਗੱਲ ਹੋਈ ਨਹੀਂ ਯਾਰ, ਸਮਾਰ ਕੇ ਪੁੱਛਣ ਵਾਲਾ ਤੂੰ।
ਕਰਾ ਦੇਣਾ ਤੇਰੀ ਸਿੰਦੇ ਨਾਲ?
ਸਿੰਦੇ ਨੂੰ ਤੂੰ ਫੋਨ ਲਾ ਯਾਰ, ਉਹਦੇ ਸਾਦਾ ਮੈਨੂੰ ਪੁੱਛਣ ਦੇ ਯਾਰ ਵੀ ਕੀ ਗੱਲਬਾਤ ਆ ਸਾਰੀ, ਵੀ ਪੱਕੀ ਗਾਰੰਟੀ ਲੈਂਦਾ ਵੀ ਹੈ ਕਿ ਨਹੀਂ, ਕਿਤੇ ਜ਼ਮੀਨ ਵੇਚਤੀ ਉਧਰੋਂ
ਲੈ ਮੈਂ ਫੋਨ ਉਰੀ ਸੱਦ ਲੈਣੇ ਆਪਾਂ। ਨਾ ਨਾ, ਉਰੀ ਫੋਨ ਸੱਦ ਲੈਣੇ ਆ। ਹਾਂ ਸਿੰਦੇ, ਆ ਖੇਤ ਬੈਠੇ ਸੀ ਅਸੀਂ, ਖੇਤ ਆਏਗਾ ਮਾੜਾ ਜਾ? ਆ ਜਾ ਆ ਜਾ, ਹੁਣੀ ਆ ਜਾ। ਠੀਕ ਹੈ, ਆਉਂਦਾ ਆ, ਆਉਂਦਾ ਕਹਿੰਦਾ ਬਸ ਆ ਗਿਆ।
ਕੀ ਆਉਂਦਾ ਹੈਗਾ। ਹੋਰ ਮੈਂ ਪੁੱਛੀਏ ਤਾਂ ਸਹੀ ਯਾਰ ਗੱਲ ਕੀ ਹੈ।
ਹਾਂ ਬਸ ਆਪਣੇ ਉਹ ਗੱਲ ਮੂੰਹ ਤੇ ਹੋ ਜੂਗੀ ਵੀ ਕੀ ਗੱਲ ਹੈ, ਵੀ ਕਿਵੇਂ ਲੈ ਜੂ, ਹਨਾ।
ਚੱਲ ਹਾਂ
ਹਾਂ ਮੱਖਣ ਬਾਈ, ਕੀ ਹਾਲ ਹੈ?
ਠੀਕ ਹੈ। ਮੈਂ ਹਿੰਦਿਆ ਹੋਰ ਬਹਿ ਜਾ।
ਠੀਕ ਆ ਬਾਈ, ਵਧੀਆ ਬੈਠੇ।
ਸਿੰਧਿਆ ਗੱਲ ਐ ਯਾਰ, ਆਮਣੇ ਨੇ ਮੈਨੂੰ ਗੱਲ ਦੱਸੀ ਸੀ, ਤੂੰ ਕਿਹਾ ਹੋਊ ਉਹਨੂੰ ਵੀ ਮੈਂ ਨਾਲ ਲੈ ਜਾਊਂਗਾ, ਵੀ ਮੈਂ ਉਹ ਸਾਨੂੰ ਵੇਚਣੀ ਪਊ ਜ਼ਮੀਨ ਯਾਰ।
ਹਾਂ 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 ਹਾਂ
ਤੇ ਉਹ 25-30 ਲੱਖ ਜਾਂ ਕਹਿੰਦਾ ਸੀ ਉਹ, ਤੇ 30 ਲੱਖ ਤਾਂ ਫਿਰ ਐਂ ਬਣੂ ਯਾਰ, ਊਂ ਤਾਂ ਕਿਸੇ ਤਰੀਕੇ ਨਾਲ ਬਣਦਾ ਨਹੀਂ।
ਹਾਂ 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 ਹਾਂ, ਆਖਿਆ ਸੀ ਮੈਂ ਉਹਨੂੰ, ਮੈਂ ਕਿਹਾ ਕੇਰਾਂ ਵੇਚਦੇ ਯਾਰ, ਮੁੜ ਕੇ ਕਿੰਨੀ ਬਣਾਈ ਜੀ।
ਉਹ ਯਾਰ ਡੁੱਬਦੇ ਡੱਬਦੇ ਤਾਂ ਨਹੀਂ ਰੁਪਈਏ ਹੈ।
ਨਹੀਂ ਡੁੱਬਦੇ, ਨਾ ਨਾ, ਲੈ ਮੇਰੇ ਤੇ ਵਿਸ਼ਵਾਸ ਨਹੀਂ ਯਾਰ ਸਾਨੂੰ।
ਵਿਸ਼ਵਾਸ ਤਾਂ ਸਿੰਧਿਆ ਹੈਗਾ, ਗੱਲ ਕਰ ਵੀ ਨਾਲੇ ਕਹਿੰਦੇ ਰਹੇ ਵਰਕ ਵੁਰਕ ਪਰਮਿਟ ਕਿਹੜੇ ਲੱਗਦੇ ਯਾਰ।
ਨਾ ਨਾ, ਲੱਗ ਜਾਂਦੇ ਆ ਯਾਰ, ਲੱਗਦੇ ਕਿਉਂ ਨਹੀਂ?
ਹੈ
ਬਾਕੀ ਹੁਣ ਇਹ ਆ, ਜਿਵੇਂ ਮੈਂ ਗਿਆ ਸੀ, ਮੈਂ ਵੀ ਦੇਖ ਜ਼ਮੀਨ ਵੇਚ ਕੇ ਗਿਆ ਸੀ ਤੇ ਮੈਂ ਤਾਂ ਔਖੇ ਸੌਖੇ ਨੇ ਉਹ ਕੰਮ ਕਰਿਆ।
ਹਾਂ ਹਾਂ ਹਾਂ।
ਤੇ ਹੁਣ ਤੁਸੀਂ ਤਾਂ ਮੇਰੇ ਨਾਲ ਜਾਣਾ, ਮੰਨ ਲਾ ਵੀ ਆਪਣਾ ਤਾਂ ਹੁਣ ਮੈਂ ਆਪਣੇ ਤਾਂ ਮੈਂ ਲੈ ਕੇ ਜਾਊਂ, ਮੈਨੂੰ ਤਾਂ ਪਤਾ ਨਾ ਕੀ ਸਿਸਟਮ ਦਾ।
ਫਿਰ ਐਂ ਆ ਯਾਰ, ਸਾਨੂੰ ਐ ਸੀ ਮੈਂ ਯਾਰ ਉਹਦੇ ਅੱਖਾਂ ਨੂੰ ਡੂਢ ਤਾਂ ਕਿੱਲਾ ਕੋਲੇ, ਵੀ ਕਿਤੇ ਯਾਰ ਵੇਚ ਬੈਠੀਏ ਮੁੜ ਕੇ ਹੈ।
ਨਹੀਂ, ਮੈਂ ਕਿਹਾ ਮੈਂ ਬੈਠਾ ਜਦੋਂ ਯਾਰ
ਸਾਰੇ ਯਾਰ 4 ਕਿੱਲੇ ਬਾਣ ਸਾਡੇ ਕੋਲੇ, ਜੇ ਹੁਣ ਕਿੰਨੇ ਰੁਪਈਏ ਕਿੰਨੇ ਲੱਗਣਗੇ ਸਾਰੇ ਯਾਰ?
4 ਕਿੱਲੇ ਦਾ ਰੁਪਈਏ, ਮੈਂ ਤੈਨੂੰ ਐਵੇਂ ਗੱਪ ਮਾਰਾਂ, 30 ਲੱਖ ਦਾ ਲੱਗ ਜੂ।
30 ਲੱਖ ਲੱਗੂ ਸਹੀ? 30 ਨਾਲ ਸਰ ਜੂਗਾ?
ਹਾਂ ਜਮਾ 30 ਲੱਗ ਜੂ, 30 ਲੱਗ ਜੂ, ਹਾਂ 30 ਤਾਂ ਪੂਰਾ ਲੱਗ ਜੂ, ਲੱਖ 2 ਲੱਖ ਉੱਤੇ ਭਾਉਂਦੀ ਲੱਗ ਜੀ, ਇੰਨੇ ਕੁ ਤਾਂ ਲੱਗਦੇ ਆ।
30 ਪੂਰਾ ਲੱਗ ਜੂ। 35 ਮੰਨਣਾ ਪਊ, ਚੱਲ 35 ਮੰਨ ਲਾ।
35 ਮੰਨ ਲੈ ਚੱਲ, 35 ਮੰਨ ਲੈ,
35 ਤਾਂ ਫਿਰ ਯਾਰ ਜ਼ਮੀਨ ਵਿਕੂਗੀ ਵਾਵਾ ਹਨਾ,
1.5 ਕਿੱਲਾ ਵੇਚ ਦਿਓ ਯਾਰ।
1.5 ਕਿੱਲਾ ਵਿਕੂ ਹਨਾ।
ਹਾਂ, ਮੁੜ ਕੇ ਬਣ ਵੀ ਜਾਊ ਨਾ ਆ ਕੇ ਉਨੀ। ਹੁਣ ਜੇ ਲਾ ਲਾ ਵੀ 2-3 ਸਾਲ ਆਪਣਾ ਮੇਰੇ ਨਾਲ ਲਾਇਆ ਆ, 2-3 ਸਾਲਾਂ ਚ ਰੁਪਈਏ ਵੱਢੂ ਦੇਸਾਂ ਦੇ ਇਹ।
ਹਾਂ ਉੱਥੇ ਫਿਰ ਮਤਲਬ ਟਰੱਕ ਚਲਾਊ ਹੈ।
ਟਰੱਕ ਚਲਾਊ। ਹਾਂ ਮੈਂ।
ਇੱਕ ਮੈਨੂੰ ਐ ਯਾਰ ਵੀ ਕਿੰਨੇ ਕੁ ਰੁਪਈਏ ਕਮਾ ਲਿਆ ਕਰੂ ਮਹੀਨੇ ਦੇ ਸਹੀ ਸਹੀ?
ਹਾਂ, ਰੁਪਈਏ ਤੂੰ ਐ ਮੰਨ ਲਾ 4 ਤੋਂ 5 ਲੱਖ ਤਾਂ ਮੈਂ ਵੱਢ ਲੈਣਾਗਾ, ਬਾਹਲਾ ਨਹੀਂ ਮਹੀਨੇ ਦਾ।
ਹਾਂ ਮਹੀਨੇ ਦਾ?
ਤੇ ਇਹ ਵੱਢ ਲਿਆ ਕਰੂ 1.25 ਲੱਖ ਦਾ ਆਰਾਮ ਨਾਲ ਵੱਢ ਲਿਆ ਕਰੂ, 1.25 ਮੰਨ ਤੂੰ ਯਾਰ।
ਅੱਛਾ ਜਾਂਦਾ ਹੀ।
ਹਾਂ, ਆਪਣੇ ਵਾਲਾ ਰੁਪਈਆ ਕਹਿਣਾ ਤੂੰ, ਮੰਨ ਲਾ ਟਾਇਰ ਲਾਊ ਡਾਲਰ ਇਹਨੂੰ ਮੰਨ।
ਹਾਂ ਮੈਂ ਸਮਝ ਗਿਆ ਤੇਰੀ ਗੱਲ।
ਇਹ ਤਾਂ ਯਾਰ ਵਧੀਆ ਵੀ ਜ਼ਿੰਮੇਵਾਰੀ ਸਾਰੀ ਤੇਰੀ ਆ।
ਹੋਰ ਨਾ, ਜ਼ਿੰਮੇਵਾਰੀ ਮੇਰੀ ਹੈ। ਮੈਂ ਕਿਹਾ ਕਾਗਜ਼ ਕੂਗਜ਼ ਮੈਂ ਬਣਾਉਣੇ ਆ ਯਾਰ, ਤੁਸੀਂ ਰੁਪਈਆਂ ਦਾ ਮੈਂ ਆਪਣੇ ਨੂੰ ਆਖਿਆ ਸੀ।
ਵੀ ਸਾਰੀ ਮੈਂ ਪੜ੍ਹਿਆ ਪੁੜਿਆ ਘੱਟ ਗਿਆ, ਕੋਈ ਚੱਕਰ ਨਹੀਂ ਕਿਤੇ।
ਨਾ, ਬੜੇ ਬੁੜੇ ਦਾ ਚੱਲ ਜਾਂਦਾ, ਵਰਕ ਤੇ ਨਹੀਂ ਨਾ, ਬੜੇ ਬੁੜੇ ਦਾ ਚਾਹੀਦਾ ਹੁੰਦਾ ਵਰਕ ਪਰਮਿਟ ਦੇ ਕੰਮ ਹੀ ਕਰਨਾ ਜਾ ਕੇ।
ਅੱਛਾ, ਕਿਤੇ ਮੈਨੂੰ ਐ ਹੀ ਨਾ, ਮੈਂ ਕਿਹਾ ਕਿਤੇ ਜ਼ਮੀਨ ਵੇਚ ਦਈਏ ਬਾਅਦ ਚ ਐ ਹੋ ਜੇ ਪੜਿਆ ਘੱਟ ਆ ਜਾਂ ਕਿਵੇਂ ਹਨਾ, ਵੀ ਉਹ ਸਾਰੀ ਤੇਰੀ ਜ਼ਿੰਮੇਵਾਰੀ ਹੈ ਫਿਰ।
ਨਾ ਨਾ, ਉਹ ਕੋਈ ਚੱਕਰ ਨਹੀਂ ਹੈ ਨਾ, ਉਹ ਮੈਂ ਕੋਈ ਗੱਲ ਨਹੀਂ ਮੈਂ ਕਿਹਾ।
ਚੱਲ ਫਿਰ ਮੈਂ ਤੈਨੂੰ ਤਾਂ ਹੀ ਸੱਦਿਆ ਸੀ, ਫਿਰ ਅਸੀਂ ਵੇਚ ਕੇ ਜ਼ਮੀਨ ਨੂੰ ਇੱਕ ਅੱਧੇ ਦਿਨ ਚ ਹੀ ਫੜਾ ਦਿੰਨਾ ਰੁਪਈਏ, ਤੇ ਸਾਰਾ ਤੂੰ ਬਾਈ ਬਣ ਕੇ ਇਹਦੇ ਨਾਲ ਤੋਰਾ ਫੇਰਾ ਕਰਕੇ ਨਾ ਇਹਦਾ ਪਾਸਪੋਰਟ ਸਪੋਰਟ ਜਾਂ ਜਿਹੜਾ ਕੋਈ ਕਾਗਜ਼ ਪੱਤਰ ਹੁੰਦੇ ਆ।
ਹੋਰ ਹਾਂ, ਨਾ ਕੋਈ ਨਾ। ਨਾ ਪਾਸਪੋਰਟ ਦਾ ਬਣਾ, ਪਾਸਪੋਰਟ ਦੀ ਗੱਲ ਆ, 20 ਦਿਨਾਂ 'ਚ ਪਾਸਪੋਰਟ ਬਣਾ ਦਾਂਗੇ ਆਪਾਂ।
ਨਹੀਂ, ਤੂੰ ਬਣਵਾ ਲਈ, ਉਹ ਜਾਣਦਾ ਨਹੀਂ, ਮੈਂ ਵੀ ਨਹੀਂ ਜਾਣਦਾ
ਨਾ, ਮੈਂ ਜਾ ਵਗ ਜੂ ਨਾਲ, ਮੈਂ ਜਾਊਂ ਨਾਲ, ਕੋਈ ਗੱਲ ਨਹੀਂ ਮੈਂ ਕਿਹਾ।
ਵੀ ਕਿੱਥੇ ਕੁਛ ਬਣਦਾ। ਚੱਲ ਠੀਕ ਆ ਫਿਰ, ਉਹ ਇੱਧਰ ਗੇੜਾ ਜਿਹਾ ਮਾਰਨ ਵਗ ਗਿਆ।
ਹੋਰ ਆਉਣਾ ਕਿੱਧਰ ਨੂੰ ਆ ਗਿਆ? ਅੱਛਾ ਠੀਕ ਆ।
ਠੀਕ ਆ। ਚੱਲ ਕੀ ਦੇਖਦਾ ਫਿਰ ਸਾਹਮਣੇ ਓਏ?
ਸਪਰੇਅ ਕਰੀ ਸੀ ਗੁੱਲੀ ਡੰਡੇ ਲਈ ਤੀ, ਗੁੱਲੀ ਡੰਡਾ ਮਰੀ ਨਹੀਂ ਯਾਰ।
ਤੇ ਕਰੀ ਫਿਰ ਮਰੂ ਹੌਲੀ ਹੌਲੀ, ਹੌਲੀ ਟਾਈਮ ਲੱਗੂਗਾ।
ਕੋਈ ਯਾਰ ਅਸਰ ਜੇ ਦਿਖਾਈ ਨਹੀਂ ਹੈ ਸਪਰੇਅ ਨੇ ਨਾ।
ਚੱਲ ਤੂੰ ਤਾਂ ਹੁਣ ਕੈਨੇਡਾ ਲਈ ਨਹੀਂ ਯਾਰ ਇਹ, ਤੂੰ ਤੈਨੂੰ ਕੀ ਆ, ਕੋਈ ਨਹੀਂ, ਇੱਥੇ ਮੈਂ ਆਪੇ ਸਾਂਭ ਲੂੰ।
ਹਾਂ, ਤੈਨੂੰ ਵੀ ਛੇਤੀ ਸੱਦ ਲੂੰ ਮੈਂ ਕੈਨੇਡਾ ਹੈ, ਛੇਤੀ ਵੀਜ਼ਾ ਲਵਾ ਲੂੰ ਤੇਰਾ ਵੀ ਹੈ।
ਤੇ ਉਹਨੂੰ ਮੈਂ ਰੁਪਈਏ ਫੜਾਇਆ 30 ਲੱਖ, ਸਿੰਦੇ ਨੂੰ ਮੈਂ ਘਰੇ ਫੜਾਇਆ ਤੇ ਉਹਨੂੰ ਪੁੱਛਿਆ, ਮੈਂ ਕਿਹਾ ਵੀ ਆਮਣੇ ਨੂੰ ਕਿੱਦੇ ਲੈ ਕੇ ਜਾਏਗਾ ਨਾਲ, ਪਾਸਪੋਰਟ ਸਪੋਰਟ ਬਣਾਉਣਾ ਹੋਰ ਲੱਲਾ ਭੱਬਾ ਜਾ।
ਠੀਕ ਹੈ। ਹਾਂ ਹਾਂ ਹਾਂ।
ਉਹ ਕਹਿੰਦਾ ਮੈਂ ਏਜੰਟਾਂ ਨਾਲ ਗੱਲ ਕਰਦਾਗਾ, ਤੇ ਕਹਿੰਦਾ ਹਾਲੇ 4-5 ਦਿਨ ਰੁਕ ਜਾਓ, 4-5 ਦਿਨਾਂ ਬਾਅਦ ਕਹਿੰਦਾ ਮੈਂ ਫੋਨ ਕਰੂੰਗਾ, ਤੇ ਕਹਿੰਦਾ ਉਹਦੇ ਤੋਂ ਕਹਿੰਦਾ ਆਪਦੀ ਇੰਨੀ ਸ਼ਾਪਿੰਗ ਸ਼ੂਪਿੰਗ ਕਰ ਲਓ।
ਹੂੰ, ਅੱਛਾ। ਹਾਂ, ਨਾ ਨਾ।
ਤੇ ਤੂੰ ਹੁਣ ਐਂ ਕਰ, ਮੈਂ ਤੇਰੇ ਕੋਲ ਤਾਂ ਹੀ ਆਇਆ ਸੀ, ਤੂੰ ਘਰੇ ਜਾ, ਆਪਦਾ ਕੋਈ ਜਿਹੜਾ ਕੁਛ ਖਰੀਦਣਾ ਖਰੂਦਣਾ, ਲੀੜਾ ਕੱਪੜਾ ਕੋਈ ਹਨਾ, ਤੇ ਉਹ ਤੂੰ ਖਰੀਦ।
ਹੂੰ ਹੂੰ, ਹਾਂ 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 ਹਾਂ।
ਤੇ 4-5 ਦਿਨ ਹੈਗੇ ਆ, ਤੇ 4-5 ਦਿਨਾਂ ਬਾਅਦ ਉਹ ਕਹਿੰਦਾ ਮੈਂ ਨਾਲ ਲੈ ਜਾਇਆ ਕਰੂੰ ਆਮਣੇ ਨੂੰ, ਤੇ ਕਹਿੰਦਾ ਮੈਂ ਉਹਦੇ ਕਾਗਜ਼ ਪੱਤਰ ਤਿਆਰ ਕਰਾ ਦੂੰ।
ਹੂੰ ਹੂੰ, ਹਾਂ। ਅੱਛਾ, ਚੱਲ ਵਧੀਆ ਹੋ ਗਿਆ ਤਾਂ ਨਾ ਕੰਮ।
ਹਾਂ ਹਾਂ, ਵਧੀਆ ਹੋ ਗਿਆ, ਤੇ ਜ਼ਮੀਨ ਚੱਲ ਆਪਾਂ ਬਣਾ ਲਾਂਗੇ ਯਾਰ।
ਵਧੀਆ। ਹਾਂ, ਉਹ ਜ਼ਮੀਨ ਤਾਂ ਬਣਾ ਲਾਂਗੇ, ਹੱਥਾਂ ਦੀ ਮੈਲ ਆ ਯਾਰ, ਆਪਾਂ ਚੱਕ ਦੇਗੀ ਤਾਂ ਹੈ।
ਹਾਂ, ਤੇ ਚੱਲ ਫਿਰ ਤੂੰ ਹੁਣ ਜਾ ਫਿਰ ਘਰੇ, ਤੂੰ ਆਪਦਾ ਕਰ ਜਰਾ ਤਿਆਰੀ।
ਠੀਕ ਹੈ, ਚੱਲ ਮੈਂ ਕਰਦਾ ਚੰਗਾ, ਕੱਪੜਾ ਲੀੜਾ ਉਹ ਕਰਦਾ।
ਹਾਂ, ਉਹ ਸਾਡੇ ਵਾਲਾ ਕਿਵੇਂ ਆਉਂਦਾ ਮੋਟਰਸਾਈਕਲ ਤੇ ਧੂਣਾ ਪੜਦਾ ਉਹ?
ਪੱਟੇ ਗਏ ਆਪਾਂ ਤਾਂ ਕੰਜਰ ਦਿਆ ਕਿਉਂ ਪੱਟੇ ਗਏ।
ਕੀ ਹੋ ਗਿਆ ਓਏ?
ਉਹ ਘਰੇ ਜਿੰਦਾ ਲਾ ਕੇ ਉੱਡ ਗਿਆ, ਉਹਦਾ ਸਾਰਾ ਕੁਝ ਵੇਚ ਕੇ।
ਕੀ ਹੋ ਗਿਆ? ਹਾਂ, ਕੌਣ ਆ?
ਉਹਦਾ ਪਿੰਡ 'ਚ ਸੁਣਿਆ ਸਿੰਦਾ, ਉਹਦਾ ਸਿੰਦੇ ਸੁਣਿਆ ਸੀ ਪਿੰਡ 'ਚੋਂ ਕਦੇ ਉਹਦਾ ਕੈਨੇਡਾ ਤੋਂ ਡਿਪੋਰਟ ਹੋਇਆ, ਉਹਦਾ ਉੱਥੋਂ ਕੱਢਿਆ ਹੋਇਆ, ਸਾਰੇ ਰੁਪਈਏ ਆਪਣੇ ਡੁੱਬ ਗਏ।
ਹਾਂ, ਵਗ ਗਿਆ ਵਾ।
ਹੋਰ ਭੈਣ ਯਾਰ, ਆਪਾਂ ਕੀ ਕਰਾਂਗੇ ਹੁਣ?
ਹਾਏ ਓਏ, ਉਹ ਮੈਂ ਤੈਨੂੰ ਕਿਹਾ ਸੀ ਤੂੰ ਨਾ ਉਹਦੀਆਂ ਗੱਲਾਂ 'ਚ
ਪੱਟੇ ਗਏ। ਹੋਰ ਮੈਂ ਗੱਲਾਂ ਚ ਆ ਗਿਆ, ਆਪਾਂ ਨੂੰ ਕੀ ਪਤਾ ਸੀ ਮੈਨੂੰ ਵੀ ਆਪਤੇ ਅਮੀਰ ਹੋ ਜਾਂਗੇ, ਮੈਨੂੰ ਕੀ ਪਤਾ ਅਮੀਰ ਹੋ ਜਾਂਗੇ।
ਤੇ ਤਾਂ ਮੈਨੂੰ ਵੀ ਫਸਾਤਾ ਤੂੰ। ਹੋ ਜੂਗਾ ਅਮੀਰ ਇਹ।
ਉਹ ਭੈਣ ਦੇ ਯਾਰ, ਹੁਣ ਤਾਂ ਆਪਣੀ ਆਪ ਹੀ ਵਿਕ ਗਈ, ਹੁਣ ਕੀ ਕਰਾਂਗੇ ਆਪਾਂ?
ਹੁਣ ਦੱਸ ਹੁਣ ਕੀ ਕਰੀਏ ਯਾਰ, ਉਹ ਬਸ ਪੱਟੇ ਗਏ।
ਹੁਣ ਤਾਂ ਛੇਤੀ ਨਿਕਲਿਆ ਜ਼ਮੀਨ ਚੋਂ, ਹੁਣ ਆਪਣੀ ਨਹੀਂ ਰਹੀ ਇਹ। ਆ ਜਾ।